ਦੁੱਖ ਲੱਗਾ ਕਿ ਤੁਸੀਂ ਇੱਕ ਨੈਸ਼ਨਲ ਪਲੇਅਰ ਹੋ ਕੇ ਤੁਸੀਂ ਇੱਥੇ ਰੇਹੜੀ ਲਾਉਣ ਡਏ ਹੈਗੇ ਹੋ ਤੇ ਤੁਹਾਨੂੰ ਇੱਕ ਕਾਂਸਟੇਬਲ ਦੇ ਯੋਗ ਵੀ ਨਹੀਂ ਇੰਨਾ ਸਮਝਿਆ ਹੈਗਾ, ਤੁਹਾਨੂੰ ਕਿਸੇ ਚੀਜ਼ ਦੇ ਯੋਗ ਵੀ ਨਹੀਂ ਸਮਝਿਆ ਹੈਗਾ।
ਤੇ ਮੈਨੂੰ ਇਹ ਦੱਸੋ ਵੀ ਕਿਹੜੀ ਤੁਸੀਂ ਗੇਮ ਰੱਖੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਕਦੋਂ ਤੋਂ ਗੇਮ ਸ਼ੁਰੂ ਕੀਤੀ ਆ, ਕਿੰਨੇ ਕੁ ਹੁਣ ਤੱਕ ਮੈਡਲ ਜਿੱਤਿਆ ਹੈ, ਕਿੱਥੇ ਕਿੱਥੇ ਖੇਡ ਕੇ ਆਏ ਹੋ?
ਸਰ, ਮੈਂ ਨੈਸ਼ਨਲ ਖੇਡੀ ਹੈਗੀ ਆ, ਮੈਂ 2004 ਤੋਂ ਖੇਡਣ ਡਈ ਹੈਗੀ ਆ ਤੇ ਨੈਸ਼ਨਲ ਖੇਡੀ ਹੈਗੀ ਆ, ਮੈਂ ਜੂਨੀਅਰ ਨੈਸ਼ਨਲ ਵੀ ਰਹੀ ਹੈਗੀ ਆ ਤੇ ਉਸ ਤੋਂ ਬਾਅਦ 2018 ਦੇ ਵਿੱਚ ਮੈਂ ਫੈਡਰੇਸ਼ਨ ਚੋਂ ਮੈਡਲ ਲੈ ਕੇ ਆਈ ਹੈਗੀ ਆ, ਪੈਂਕਿਕ ਸਲਾਟ ਚੋਂ, ਤੇ ਨੈਸ਼ਨਲ ਚੋਂ ਮੈਡਲ ਲੈ ਕੇ ਆਈ ਹੈਗਾ। ਫਿਰ ਸਿੱਧਾ ਜਾ ਕੇ ਮਹਾਰਾਜ ਨੇ ਸਬੱਬ ਪ੍ਰਾਪਤ ਕੀਤਾ, ਜਿਹਨੂੰ ਮੈਨੂੰ ਕਹਿ ਦਿੰਦੇ ਹੈਗੇ ਪੈਸੇ ਜੁੜੇ, ਤੇ ਮੈਂ 2023 ਦੇ ਵਿੱਚ ਮੈਡਲ ਲੈ ਕੇ ਆਈ ਚਾਈਨਾ ਦੀ ਹੱਦ ਤੋਂ। ਕੱਲੀ ਵੂਮਨ ਸੀਗੇ ਮੈਂ, ਤੇ ਮੇਰੇ ਲਈ ਇਹੋ ਬੜੀ ਮਾਣ ਦੀ ਗੱਲ ਸੀ ਕਿ ਮੇਰੇ ਘਰਦਿਆਂ ਨੇ ਮੈਨੂੰ ਭੇਜ ਦਿੱਤਾ, ਕਹਿੰਦੇ ਕੋਈ ਗੱਲ ਨਹੀਂ।
ਮੈਨੂੰ ਇਸ ਤੋਂ ਪਨੀਤ ਜੀ, ਕਿਹੜੇ ਇਲਾਕੇ ਨਾਲ ਸੰਬੰਧ ਰੱਖਦੇ ਹੋ ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਹੜੇ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਤੁਹਾਡੇ ਪਿਤਾ ਜੀ ਕੀ ਕਰਦੇ ਨੇ, ਤੇ ਜਿੱਦਣ ਪਹਿਲੇ ਦਿਨ ਮੈਡਲ ਜਿੱਤ ਕੇ ਆਏ ਸੀ ਚਾਈਨਾ ਦੇ ਬਾਰਡਰ ਤੋਂ ਆ ਕੇ ਤੁਹਾਡਾ ਮਾਨ ਸਨਮਾਨ ਕਿਸੇ ਨੇ ਸਟੇਸ਼ਨ ਤੇ ਕੀਤਾ, ਕਿਸੇ ਨੇ ਹਾਰ ਵਗੈਰਾ ਪਾਏ ਜਾਂ ਹਲਕੇ ਦੇ ਐਮਐਲਏ ਕਿਸੇ ਆ ਕੇ ਸ਼ਾਬਾਸ਼ ਦਿੱਤੀ ਵੀ ਧੀਏ ਸ਼ਾਬਾਸ਼, ਸਾਡਾ ਪੰਜਾਬ ਦਾ ਨਾਂ ਰੋਸ਼ਨ ਕਰਕੇ ਆਈ ਹੈ?
ਸਰ ਨਹੀਂ, ਮੈਂ ਹਲਕਾ ਅਟਾਰੀ ਤੋਂ ਬਿਲੋਂਗ ਕਰਦੀ ਆ, ਪਿੰਡ ਘਰਿੰਡਾ ਹੈਗਾ ਮੇਰਾ, ਤੇ ਮੇਰੇ ਪਿਤਾ ਜੀ ਟਰੈਕਟਰ ਮਕੈਨਿਕ ਹੈਗੇ ਆ। ਮਿਡਲ ਕਲਾਸ ਤੋਂ, ਜਿਹਨੂੰ ਕਹਿੰਦੇ ਬਹੁਤ ਮਿਡਲ ਕਲਾਸ ਤੋਂ ਫੈਮਿਲੀ ਤੋਂ ਮੈਂ ਬਿਲੋਂਗ ਕਰਦੀ।